Khanna ਤੇ ਜੀਟੀ ਰੋਡ ਤੇ ਬਣੇ ਦੋ ਵੱਡੇ ਸਾਈਕਲਾਂ ਦੇ ਸ਼ੋਰੂਮਾਂ ਤੇ ਹੋਈ ਚੋਰੀ। Khanna ਦੇ ਜੀਟੀ ਰੋਡ ਤੇ ਸਾਈਕਲ ਦੇ ਦੋ ਵੱਡੇ ਸ਼ੋਰੂਮਾਂ ਤੇ ਚੋਰੀ ਹੋ ਗਈ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਚੋਰ ਛੱਤ ਤੋਂ ਹੇਠਾਂ ਉੱਤਰ ਕੇ ਪੌੜੀਆਂ ਰਾਹੀਂ ਹੇਠਾਂ।
ਬਾਈ, ਕੀ ਘਟਨਾ ਹੋਈ ਹੈ ਇਹ?
ਇਹ ਚੋਰੀ ਹੋਈ ਹੈ, ਕਹਿੰਦੇ ਤਿੰਨ ਕੁ ਵਜੇ ਕੈਮਰੇ 'ਚੋਂ ਪਤਾ ਚੱਲਿਆ ਵੀ ਤਿੰਨ ਵਜੇ ਤੋਂ ਲੈ ਕੇ ਘੰਟਾ ਦੋ ਘੰਟੇ ਅੰਦਰ ਰਹੇ ਨੇ ਦੁਕਾਨ ਦੇ ਉਹ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਤੇ ਜੀਟੀ ਰੋਡ ਤੇ ਬਣੇ ਦੋ ਵੱਡੇ ਸਾਈਕਲਾਂ ਦੇ ਸ਼ੋਰੂਮਾਂ ਤੇ ਹੋਈ ਚੋਰੀ। Khanna ਦੇ ਜੀਟੀ ਰੋਡ ਤੇ ਸਾਈਕਲ ਦੇ ਦੋ ਵੱਡੇ ਸ਼ੋਰੂਮਾਂ ਤੇ ਚੋਰੀ ਹੋ ਗਈ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਚੋਰ ਛੱਤ ਤੋਂ ਹੇਠਾਂ ਉੱਤਰ ਕੇ ਪੌੜੀਆਂ ਰਾਹੀਂ ਹੇਠਾਂ ਉਤਰੇ ਅਤੇ ਦੋਵੇਂ ਦੁਕਾਨਾਂ ਦੀਆਂ ਗੋਲਕਾਂ 'ਚ ਨਕਦੀ ਸਾਫ਼ ਕੀਤੀ ਅਤੇ ਹੋਰ ਕੀ ਨਾਲ ਨਾਲ ਸਮਾਨ ਲੈ ਗਏ। ਅਜੇ ਮਾਲਕਾਂ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕਿੰਨਾ ਨੁਕਸਾਨ ਹੋਇਆ ਹੈ। ਬਾਕੀ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ।
ਇੱਧਰ ਵੀ ਖੜਿਆ ਸਾਰਾ, ਉੱਪਰ ਤੱਕ ਸਿਰੇ ਤੱਕ ਆਏ, ਥੱਲੇ ਤੋਂ ਸਿਰੇ ਤੱਕ ਆ ਗਏ।
ਅੱਛਾ।
ਉੱਪਰ ਹੀ ਬੰਦ ਖੜਿਆ ਸਾਰਾ।
ਹੂੰ। ਕਿੰਨੇ ਵਜੇ ਦਾ ਮਾਮਲਾ ਪਤਾ ਕੁਛ?
ਤਾਂ ਥ ਹਾਂ।
ਕਿੰਨੇ ਕੁ ਵਜੇ ਆਏ ਹੋ?
ਨਾ, ਆਪਣੇ ਨੂੰ ਪਤਾ ਨਹੀਂ, ਦਾ ਕੰਮ ਤੇ ਹੁਣ ਆਇਆ ਨਾ ਤੇ ਬਾਹੂ ਗਿਆ, ਤਿੰਨ ਕੁ ਵਜੇ ਬਾਹੂ ਕਹਿੰਦਾ।
ਠੀਕ। ਕਿਹੜਾ ਸਾਈਕਲ ਸਟੋਰ ਹੈ ਤੁਹਾਡਾ?
ਪੰਜਾਬ ਸਾਈਕਲ ਸਟੋਰ ਜੀ।
ਬਾਈ, ਕੀ ਘਟਨਾ ਹੋਈ ਹੈ ਇਹ?
ਇਹ ਚੋਰੀ ਹੋਈ ਹੈ, ਕਹਿੰਦੇ ਤਿੰਨ ਕੁ ਵਜੇ ਕੈਮਰੇ 'ਚੋਂ ਪਤਾ ਚੱਲਿਆ ਵੀ ਤਿੰਨ ਵਜੇ ਤੋਂ ਲੈ ਕੇ ਘੰਟਾ ਦੋ ਘੰਟੇ ਅੰਦਰ ਰਹੇ ਨੇ ਦੁਕਾਨ ਦੇ ਉਹ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਂ ਤਾਂ ਹੁਣ ਸਵੇਰੇ ਨੌਂ ਵਜੇ ਆ ਕੇ ਪਤਾ।
ਕੈਮਰੇ 'ਚ ਆਇਆ ਕੁਛ?
ਇਹ ਇੱਧਰੋਂ ਪਤਾ ਲੱਗੂਗਾ ਜੀ ਨਾਲ ਦਿਆਂ ਦੇ।
ਅੰਦਰ ਅੰਦਰ ਕਿਵੇਂ ਐਂ- ਐਂ- ਆਏ ਕਿਵੇਂ ਨੇ ਅੰਦਰ?
ਤਿੰਨ ਵਜੇ ਅੰਦਰ ਉੱਪਰ ਤਿੰਨ ਸ਼ਟਰ ਆਈ ਸਾਡੇ, ਜਾਂ ਤਾਂ ਸ਼ਟਰ ਤੋੜਿਆ ਉਹਨਾਂ ਨੇ ਜੀ, ਤਿੰਨੋਂ ਸ਼ਟਰ ਖੁੱਲੇ ਨੇ।
ਅੱਛਾ ਜੀ।